ਗੁਰੂ ਪਿਆਰੇ ਖਾਲਸਾ ਜੀ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਆਪ ਜੀ ਨੂੰ ਜਿੱਦਾਂ ਕੁ ਦੀ ਸਾਨੂੰ ਬੁੱਧ ਦਿੱਤੀ ਗੁਰੂ ਮਹਾਰਾਜ ਜੀ ਨੇ, ਉਸ ਹਿਸਾਬ ਦੇ ਨਾਲ ਕੁਝ ਕਵਿਤਾਵਾਂ ਅਤੇ ਗੁਰੂ ਕੀ ਬਾਣੀ ਦੇ ਸ਼ਬਦ ਕੀਰਤਨ ਕਰਕੇ ਗਾਇਨ ਕਰਦੇ ਹਾਂ। ਅਤੇ ਅੱਜ ਜੋ ਪੰਜਾਬ ਦੀ ਖੁਰਾਕ ਹੈ, ਉਸ ਦਾ ਵਰਣਨ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਬਹੁਤ ਪਿਆਰ ਦੇ ਨਾਲ ਇਹ ਕਵਿਤਾ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ।
ਵਾਹ ਵਾਹ ਕਰਦੀ ਦੁਨੀਆ ਸਾਰੀ, ਬਈ ਬੱਲੇ ਬੱਲੇ ਵਾਹ ਪਰੌਂਠਾ। ਰਾਜੀ ਖੁਸ਼ੀ ਢਿੱਲਾ ਮੱਠਾ, ਹਰ ਕੋਈ ਜਾਵੇ ਖਾ ਪਰੌਂਠਾ।
ਮਾਂ ਬੱਚੇ ਨੂੰ ਰਿੜ੍ਹਨ ਤੋਂ ਪਹਿਲਾਂ ਨਾਲ ਖਿਲਾਵੇ ਚਾ ਪਰੌਂਠਾ। ਮੱਖਣ ਦੇ ਵਿੱਚ ਗੁੰਨ ਗੁੰਨ ਦੇਵੇ ਤੱਤੇ ਤੱਤੇ ਘਾਹ ਪਰੌਂਠਾ।
ਵਾਹ ਵਾਹ ਕਰਦੀ ਦੁਨੀਆ ਸਾਰੀ, ਬਈ ਬੱਲੇ ਬੱਲੇ ਵਾਹ ਪਰੌਂਠਾ। ਰਾਜੀ ਖੁਸ਼ੀ ਢਿੱਲਾ ਮੱਠਾ, ਹਰ ਕੋਈ ਜਾਵੇ ਖਾ ਪਰੌਂਠਾ।
ਮਾਂ ਬੱਚੇ ਨੂੰ ਰਿੜ੍ਹਨ ਤੋਂ ਪਹਿਲਾਂ ਨਾਲ ਖਿਲਾਵੇ ਚਾ ਪਰੌਂਠਾ। ਮੱਖਣ ਦੇ ਵਿੱਚ ਗੁੰਨ ਗੁੰਨ ਦੇਵੇ ਤੱਤੇ ਤੱਤੇ ਘਾਹ ਪਰੌਂਠਾ।
ਬਿਨਾਂ ਦੰਦਾਂ ਤੋਂ ਪੁੱਚ ਪੁੱਚ ਕਰਕੇ ਬੱਚਾ ਜਾਏ ਲੰਘਾ ਪਰੌਂਠਾ। ਨੱਠਾ ਫਿਰਦਾ ਜਾਏ ਸਕੂਲੇ, ਝੋਲੇ ਦੇ ਵਿੱਚ ਪਾ ਪਰੌਂਠਾ।
ਆਣ ਪਰੌਣਾ ਰਾਤ ਜੇ ਰਹਿ ਜਾਏ, ਮਿਲੇ ਸਵੇਰੇ ਚਾਹ ਪਰੌਂਠਾ। ਮੱਖਣ ਦਹੀਂ ਅਚਾਰ ਤੇ ਲੱਸੀ, ਥਾਲੀ ਦੇਣ ਟਿਕਾ ਪਰੌਂਠਾ।
ਖੁਸ਼ੀ ਗਮੀ ਜੇ ਜਾਣ ਮੁਕਾਣੇ, ਸਾਰੇ ਲੈਂਦੇ ਲਾਹ ਪਰੌਂਠਾ। ਪਿੰਡ ਅਗਲੇ ਦੇ ਪੁੱਜਣੋਂ ਪਹਿਲਾਂ ਛਕ ਜਾਂਦੇ ਵਿੱਚ ਰਾਹ ਪਰੌਂਠਾ।
ਤੁਰਦੇ ਜਦ ਪਰਦੇਸਾਂ ਵੱਲ ਨੂੰ, ਬੈਗ 'ਚ ਲੈਣ ਰਖਾ ਪਰੌਂਠਾ। ਬਹਿ ਕੇ ਵਿੱਚ ਜਹਾਜ਼ ਦੇ ਅੰਦਰ ਲੱਗੇ ਖਾਣ ਦਿਖਾ ਪਰੌਂਠਾ।
ਮਹਿਕਾਂ ਸੁੰਘਣ ਕਾਲੇ ਗੋਰੇ, ਨਾਸਾਂ ਦੇ ਨਾਲ ਲਾ ਪਰੌਂਠਾ। ਮਿਸਟਰ ਸਿੰਘ ਇੱਕ ਮੈਨੂੰ ਦੇ ਦੇ, ਬੜਾ ਟੇਸਟੀ ਆ ਪਰੌਂਠਾ।
ਉੱਠ ਉੱਠ ਸਾਰੇ ਦੇਖਣ ਆਉਂਦੇ, ਆਪੇ ਲਵੇ ਬੁਲਾ ਪਰੌਂਠਾ। ਘੁੱਗੂ ਬਣਾ ਕੇ ਹੱਥੀਂ ਫੜਦੇ, ਜਿਉਂ ਘੋੜੇ ਨੂੰ ਘਾਹ ਪਰੌਂਠਾ।
ਬੰਦੇ ਦੇ ਜਦ ਮੋਹਰੇ ਆ ਜੇ, ਪਿੱਛਾ ਦਵੇ ਭੁਲਾ ਪਰੌਂਠਾ। ਥੋੜ੍ਹਾ ਜਿਹਾ ਜੇ ਲੇਟ ਹੋ ਜਾਏ, ਗਾਲ੍ਹਾਂ ਦਵੇ ਕਢਾ ਪਰੌਂਠਾ।
ਹਸਪਤਾਲ ਜੇ ਕੁਝ ਨਾ ਲੰਘੇ, ਘਰੋਂ ਜਾਵੇ ਜੇ ਆ ਪਰੌਂਠਾ। ਮਸਾਂ ਹੀ ਮੂੰਹ ਵਿੱਚ ਬੁਰਕੀ ਪਾਵੇ, ਅਚਾਰ ਸਣੇ ਸਭ ਗਿਆ ਪਰੌਂਠਾ।
ਪੰਜ ਸੱਤ ਅੰਦਰ ਜਾਣ ਪਰੌਂਠੇ, ਪੰਜ ਸੱਤ ਅੰਦਰ ਜਾਣ ਪਰੌਂਠੇ, ਡਾਂਗਾਂ ਦਵੇ ਫੜਾ ਪਰੌਂਠਾ। ਛਿੰਝਾਂ ਦੇ ਵਿੱਚ ਮਾਲੀ ਘੁਲਦੇ, ਐਸਾ ਦਿੰਦਾ ਤਾ ਪਰੌਂਠਾ।
ਵੱਡੇ ਵੱਡੇ ਢਿੱਡਾਂ ਵਾਲੇ ਖਾਂਦੇ ਬੇਵਸਾਹ ਪਰੌਂਠਾ। ਗਰੀਬਾਂ ਲਈ ਤਾਂ ਰੁੱਖਾ ਸੁੱਖਾ, ਸ਼ਾਹਾਂ ਲਈ ਹੈ ਸ਼ਾਹ ਪਰੌਂਠਾ।
ਕਈਆਂ ਦੇ ਤਾਂ ਗੋਡਿਆਂ ਤੀਕਰ ਦਿੰਦਾ ਢਿੱਡ ਲਟਕਾ ਪਰੌਂਠਾ। ਚੰਗਾ ਚੋਪੜ ਕੇ ਕੂਲਾ ਦੇ, ਸੁੱਕਾ ਜਿਹਾ ਸਵਾ ਪਰੌਂਠਾ।
ਆਲੂ ਗੋਭੀ ਮੂਲੀ ਪਾ ਕੇ ਦਿੱਤਾ ਤਵੇ ਟਕਾ ਪਰੌਂਠਾ। ਭੱਜ ਕੇ ਇਸ ਤੋਂ ਕੋਈ ਨਾ ਬਚੇ, ਆਪੇ ਲਏ ਫਸਾ ਪਰੌਂਠਾ।
ਜੰਮਣ ਤੋਂ ਲੈ ਕੇ ਮਰਨੇ ਦੇ ਤੱਕ ਦਿੰਦਾ ਸਾਥ ਨਿਭਾ ਪਰੌਂਠਾ। ਘਰ ਵਾਲੀ ਵੀ ਲਾਈ ਜਾਂਦੀ ਰੌਲਾ ਰੱਪਾ ਪਾ ਪਰੌਂਠਾ।
ਸਾਰੀ ਉਮਰ ਨਾ ਖਾ ਕੇ ਰੱਜਿਆ, ਦੇਵੇ ਸੀਮਾਂ ਤਾਈਂ ਪੁਜਾ ਪਰੌਂਠਾ। ਕਹਿ ਨਾ ਸਕਾਂ ਸਵਾਦ ਉਦੋਂ ਦਾ, ਜਦੋਂ ਖਿਲਾਵੇ ਮਾਂ ਪਰੌਂਠਾ।
ਤੇਰੀ ਕੀ ਕੀ ਸਿਫਤ ਕਰਾਂ ਮੈਂ, ਤੇਰੀ ਕੀ ਕੀ ਸਿਫਤ ਕਰਾਂ ਮੈਂ, ਤੂੰ ਸਭਨਾਂ ਦੀ ਚਾਹ ਪਰੌਂਠਾ। ਰਣਬੀਰ ਸਿੰਘ ਇਹ ਗਾ ਕੇ ਕਹਿੰਦਾ, ਹੋਰ ਕਿਸੇ ਨਹੀਂ ਥਾਂ ਪਰੌਂਠਾ।
ਵਾਹ ਵਾਹ ਕਰਦੀ ਦੁਨੀਆ ਸਾਰੀ, ਬਈ ਬੱਲੇ ਬੱਲੇ ਵਾਹ ਪਰੌਂਠਾ। ਵਾਹ ਵਾਹ ਕਰਦੀ ਦੁਨੀਆ ਸਾਰੀ, ਬਈ ਬੱਲੇ ਬੱਲੇ ਵਾਹ ਪਰੌਂਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।